ਪਹਿਲਾ ਟੈਕਸ ਅਸੀਂ ਆਪਣੀ ਸਟੇਟ ਨੂੰ ਦਿੰਦੇ ਆ, ਦੂਸਰਾ ਟੈਕਸ ਅਸੀਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਨੂੰ ਦਿੰਦੇ ਆ, ਤੇ ਧੱਕੇ ਦੇ ਨਾਲ ਤੀਸਰਾ ਟੈਕਸ ਜਿਹੜਾ ਟ੍ਰਿਪਲ ਟੈਕਸੇਸ਼ਨ ਸਾਡੇ ਤੇ ਥੋਪਿਆ ਗਿਆ। ਤੇ ਜਿਹੜੀਆਂ ਸਾਡੀਆਂ ਗੱਡੀਆਂ ਭੰਨੀਆਂ ਗਈਆਂ ਜਾਂ ਡਰਾਈਵਰ ਭਰਾਵਾਂ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੇ ਵੀ ਇਹ ਵਿਸ਼ਵਾਸ ਦਿਵਾਇਆ, ਦੇਖੋ ਜੀ, ਵੀ ਜਿਹੜਾ ਚਾਹੇ ਕੋਈ ਡਰਾਈਵਰ ਆ, ਚਾਹੇ ਕੋਈ ਟੂਰਿਸਟ ਆ, ਉਹ ਸਾਡਾ ਗੈਸਟ ਆ, ਸਾਨੂੰ ਉਹਦੇ ਨਾਲ ਜਿਹੜਾ ਵਿਹਾਰ ਆ ਉਹ ਇੱਕ ਗੈਸਟ ਦੀ ਤਰ੍ਹਾਂ ਕਰਨਾ ਚਾਹੀਦਾ, ਉਹ ਸਾਡੇ ਮਹਿਮਾਨ ਨੇ। ਵੀ ਜੇ ਕੋਈ ਮਿਸਅੰਡਰਸਟੈਂਡਿੰਗ, ਕੋਈ ਗਲਤੀ ਹੁੰਦੀ ਆ ਜਾਂ ਕੋਈ ਮਾੜੀ ਮੋਟੀ ਗੱਡੀ ਲੱਗਦੀ ਆ ਜਾਂ ਵੱਜਦੀ ਆ, ਬੈਠ ਕੇ ਗੱਲ ਕਰਨੀ ਚਾਹੀਦੀ, ਨਾ ਕਿ ਉਹਦੀ ਕੁੱਟਮਾਰ ਕਰਨੀ। ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਹਦਾਇਤਾਂ ਉਹਨਾਂ ਨੇ ਦਿੱਤੀਆਂ ਨੇ ਵੀ ਟੂਰਿਸਟ ਨਾਲ ਮਿਸਬਿਹੇਵ ਨਹੀਂ ਹੋਣਾ ਚਾਹੀਦਾ ਜਾਂ ਡਰਾਈਵਰ ਕੋਈ ਆਉਂਦਾ ਉਹਦੇ ਨਾਲ ਮਿਸਬਿਹੇਵ ਨਹੀਂ ਹੋਣਾ ਚਾਹੀਦਾ।
ਕਾਰਵਾਈ ਦੀ ਤਾਂ ਗੱਲ ਕੀਤੀ ਹੈ, ਜਿਹੜੀਆਂ ਗੱਡੀਆਂ ਤੋੜੀਆਂ ਗਈਆਂ ਜਾਂ ਫਿਰ ਲੜਾਈ ਹੋਈ, ਉਹਦੇ ਕਾਰਨ ਪਤਾ ਲੱਗੇ ਨੇ ਵੀ ਕਿਉਂ ਜਿਹੜੀ ਹੋਈ ਹੈ? ਕਿਉਂਕਿ ਲਗਾਤਾਰ ਜਿਹੜੇ ਨੇ Punjab ਦੇ ਲੋਕੀ ਦਾ ਸਵਾਲ ਪੁੱਛ।
ਕਿਉਂਕਿ ਇੰਟਰਨੈਸ਼ਨਲ ਏਅਰਪੋਰਟ ਤੇ ਜਾਂ ਕੋਈ ਰੇਲਵੇ ਸਟੇਸ਼ਨ ਨੇ ਸਾਨੂੰ ਆਜ਼ਾਦੀ ਆ, ਆਲ india ਟੂਰਿਸਟ ਪਰਮਿਟ, ਕਿਉਂਕਿ ਆਜ਼ਾਦ ਮੁਲਕ ਦੇ ਅਸੀਂ ਆਜ਼ਾਦ ਬਾਸ਼ਿੰਦੇ ਆ, ਸਾਨੂੰ ਆਜ਼ਾਦੀ ਆ ਆਪਦੇ ਹਿਸਾਬ ਨਾਲ ਕੰਮ ਕਰਨ ਦੀ, ਅਸੀਂ ਕਿਵੇਂ ਕਿਸੇ ਨੂੰ ਬਾਉਂਡ ਕਰ ਸਕਦੇ?
ਬੀਤੇ ਦਿਨ ਲਗਾਤਾਰ ਕੁਝ ਵੀਡੀਓ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਸਨ, ਜਿਨ੍ਹਾਂ ਦੇ ਵਿੱਚ ਟੈਕਸੀ ਚਾਲਕਾਂ ਦੀਆਂ ਜਿਹੜੀਆਂ ਨੇ ਕੁੱਟਮਾਰ ਜਿਹੜੀ Himachal ਵਿੱਚ ਕੀਤੀ ਜਾਂਦੀ ਸੀ ਜਾਂ ਫਿਰ ਜਿਹੜੀਆਂ ਗੱਡੀਆਂ ਲਗਾਤਾਰ ਭੰਨੀਆਂ ਜਾ ਰਹੀਆਂ ਸਨ, ਉਸ ਨੂੰ ਲੈ ਕੇ ਲਗਾਤਾਰ ਟੈਕਸੀ ਚਾਲਕਾਂ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀ ਕਿ ਸਰਕਾਰ, Punjab ਸਰਕਾਰ ਦਖਲ ਦੇਵੇ ਇਸ ਦੇ ਵਿੱਚ ਤੇ ਇਸ ਮਸਲੇ ਨੂੰ ਸੁਲਝਾਇਆ ਜਾਵੇ। ਸਾਡੇ ਨਾਲ ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਨੇ, ਜਿਨ੍ਹਾਂ ਦੀਆਂ ਬੀਤੇ ਦਿਨ ਜਿਹੜੀਆਂ ਨੇ ਵੱਡੀਆਂ ਮੀਟਿੰਗਾਂ ਜਿਹੜੀਆਂ ਨੇ Himachal Pradesh ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਨਾਲ ਹੋਈਆਂ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਕਿਹੜੀਆਂ-ਕਿਹੜੀਆਂ ਮੀਟਿੰਗਾਂ ਹੋਈਆਂ ਨੇ ਜਾਂ ਕਿਸ ਤਰ੍ਹਾਂ ਦਾ ਆਸ਼ਵਾਸਨ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ। ਸਰ, ਪਹਿਲਾਂ ਤਾਂ ਇਹ ਦੱਸੋ ਵੀ ਕਿਸ ਤਰ੍ਹਾਂ ਦੀ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਤੇ ਕਿਸ ਤਰ੍ਹਾਂ ਦਾ ਆਸ਼ਵਾਸਨ ਜਿਹੜਾ ਦਿੱਤਾ।
ਦੇਖੋ, ਤੁਹਾਡਾ ਤੇ ਤੁਹਾਡੇ ਚੈਨਲ ਦਾ, ਲਿਵਿੰਗ india ਦਾ ਧੰਨਵਾਦ ਆ। ਤੁਸੀਂ ਮੀਟਿੰਗਾਂ ਦੀ ਗੱਲ ਕੀਤੀ ਆ, ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ, ਉਹ ਜਿਹੜੇ ਟੂਰਿਸਟ ਜਾਂਦੇ ਆ ਸਾਡੇ ਨਾਲ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਪਹਿਲਾਂ ਤਾਂ ਟੈਕਸ ਅਸੀਂ ਆਪਣੀ ਸਟੇਟ ਨੂੰ ਦਿੰਦੇ ਆ, ਚਾਹੇ ਕੋਈ Punjab ਦਾ ਟੈਕਸੀ ਆਪਰੇਟਰ ਆ, ਚਾਹੇ ਕੋਈ Haryana ਦਾ ਵਾ, ਚਾਹੇ ਕੋਈ delhi ਦਾ ਵਾ। ਪਹਿਲਾ ਟੈਕਸ ਅਸੀਂ ਆਪਣੀ ਸਟੇਟ ਨੂੰ ਦਿੰਦੇ ਆ, ਦੂਸਰਾ ਟੈਕਸ ਅਸੀਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਨੂੰ ਦਿੰਦੇ ਆ, ਤੇ ਧੱਕੇ ਦੇ ਨਾਲ ਤੀਸਰਾ ਟੈਕਸ ਜਿਹੜਾ ਟ੍ਰਿਪਲ ਟੈਕਸੇਸ਼ਨ ਸਾਡੇ ਤੇ ਥੋਪਿਆ ਗਿਆ। ਅਸੀਂ ਉਸ ਨੂੰ ਖਤਮ ਕਰਾਉਣ ਦੀ ਜਿਹੜੀ ਮੰਗ ਕੀਤੀ ਆ ਉੱਥੇ, ਕਿਉਂਕਿ ਪਹਿਲਾਂ ਵੀ ਮੀਟਿੰਗਾਂ ਹੋਈਆਂ ਤੇ ਇਹ ਜਿਹੜੀ ਮੀਟਿੰਗ ਸੀ ਸ਼ਿਮਲਾ ਵਿਧਾਨ ਸਭਾ ਦੇ ਜਿਹੜੇ ਸੈਕਟਰੀਏਟ 'ਚ ਹੋਈ ਆ, ਜਿਸ ਵਿੱਚ ਮੁਕੇਸ਼ ਅਗਨੀਹੋਤਰੀ ਜੀ, ਡਿਪਟੀ ਸੀਐਮ Himachal Pradesh, ਤੇ ਹੋਰ ਵੀ ਉਹਨਾਂ ਦੇ ਮੰਤਰੀ ਉੱਥੇ ਸ਼ਾਮਲ ਸੀ। ਤੇ ਜਿਹੜੀਆਂ ਸਾਡੀਆਂ ਗੱਡੀਆਂ ਭੰਨੀਆਂ ਗਈਆਂ ਜਾਂ ਡਰਾਈਵਰ ਭਰਾਵਾਂ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੇ ਵੀ ਇਹ ਵਿਸ਼ਵਾਸ ਦਿਵਾਇਆ, ਦੇਖੋ ਜੀ, ਵੀ ਜਿਹੜਾ ਚਾਹੇ ਕੋਈ ਡਰਾਈਵਰ ਆ, ਚਾਹੇ ਕੋਈ ਟੂਰਿਸਟ ਆ, ਉਹ ਸਾਡਾ ਗੈਸਟ ਆ, ਸਾਨੂੰ ਉਹਦੇ ਨਾਲ ਜਿਹੜਾ ਵਿਹਾਰ ਆ ਉਹ ਇੱਕ ਗੈਸਟ ਦੀ ਤਰ੍ਹਾਂ ਕਰਨਾ ਚਾਹੀਦਾ, ਉਹ ਸਾਡੇ ਮਹਿਮਾਨ ਨੇ। ਵੀ ਜੇ ਕੋਈ ਮਿਸਅੰਡਰਸਟੈਂਡਿੰਗ, ਕੋਈ ਗਲਤੀ ਹੁੰਦੀ ਆ ਜਾਂ ਕੋਈ ਮਾੜੀ ਮੋਟੀ ਗੱਡੀ ਲੱਗਦੀ ਆ ਜਾਂ ਵੱਜਦੀ ਆ, ਬੈਠ ਕੇ ਗੱਲ ਕਰਨੀ ਚਾਹੀਦੀ, ਨਾ ਕਿ ਉਹਦੀ ਕੁੱਟਮਾਰ ਕਰਨੀ ਚਾਹੀਦੀ ਆ। ਤੇ ਉਸ ਤੋਂ ਬਾਅਦ ਜਿਹੜੀਆਂ ਮਨਾਲੀ ਮੀਟਿੰਗਾਂ ਹੋਈਆਂ ਨੇ, ਤੁਸੀਂ ਸਭ ਨੇ ਦੇਖਿਆ, ਮੌਜੂਦਾ MLA Manali ਦੇ ਭੁਵਨੇਸ਼ਵਰ ਜੀ ਤੇ ਉਹਨਾਂ ਦੇ ਨਾਲ BJP ਦੇ ਜਿਹੜੇ ਆਪੋਜੀਸ਼ਨ ਵਿਰੋਧੀ ਧਿਰ ਆ, ਉਹ ਇੱਕ ਮੰਚ ਤੇ ਇਕੱਠੇ ਬੈਠੇ ਸੀ। ਉਹ ਕਿਉਂ ਬੈਠੇ ਸੀ ਇਕੱਠੇ? ਵੀ ਜਿਹੜਾ ਇੱਕ ਭਾਈਚਾਰਕ ਸਾਂਝ ਆ, ਜਿਹੜੀ ਕਿ ਸ਼ਰਾਰਤੀ ਅਨਸਰਾਂ ਵੱਲੋਂ ਕੋਈ ਵੀ ਕੁਛ ਕੀਤਾ ਜਾਂਦਾ, ਚਾਹੇ ਗੱਡੀਆਂ ਭੰਨੀਆਂ ਜਾਂਦੀਆਂ ਜਾਂ ਕੁੱਟਮਾਰ ਕੀਤੀ ਜਾਂਦੀ ਆ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਹਦਾਇਤਾਂ ਉਹਨਾਂ ਨੇ ਦਿੱਤੀਆਂ ਨੇ ਵੀ ਟੂਰਿਸਟ ਨਾਲ ਮਿਸਬਿਹੇਵ ਨਹੀਂ ਹੋਣਾ ਚਾਹੀਦਾ ਜਾਂ ਡਰਾਈਵਰ ਕੋਈ ਆਉਂਦਾ ਉਹਦੇ ਨਾਲ ਮਿਸਬਿਹੇਵ ਨਹੀਂ ਹੋਣਾ ਚਾਹੀਦਾ। ਉਹਦੇ 'ਚ ਸਾਰੀਆਂ ਹੋਟਲ ਐਸੋਸੀਏਸ਼ਨਾਂ ਦੇ ਪ੍ਰੈਜ਼ੀਡੈਂਟ ਬੈਠੇ ਸੀ, ਜਿੰਨੀਆਂ ਵੀ ਯੂਨੀਅਨਾਂ ਦੇ ਨੁਮਾਇੰਦਗੀ ਕਰਦੇ ਆ ਯੂਨੀਅਨਾਂ ਦੇ ਪ੍ਰੈਜ਼ੀਡੈਂਟ ਬੈਠੇ ਸੀ, ਚਾਹੇ ਉਹ ਮੰਡੀ ਤੋਂ ਹੋਣ, ਚਾਹੇ ਉਹ ਡਲਹੌਜ਼ੀ ਤੋਂ ਹੋਣ, ਚਾਹੇ ਉਹ ਧਰਮਸ਼ਾਲਾ ਤੋਂ ਹੋਣ, ਉਹ ਸਾਰੇ ਉੱਥੇ Himachal Pradesh ਦੇ ਪਹੁੰਚੇ ਹੋਏ ਸੀ। ਅਸੀਂ ਆਪਣੀਆਂ ਜਿਹੜੀਆਂ ਮੰਗਾਂ ਨੇ ਵਿਰੋਧੀ ਧਿਰ ਕੋਲ ਵੀ ਰੱਖੀਆਂ ਤੇ ਮੌਜੂਦਾ ਸਰਕਾਰ ਕੋਲ ਵੀ ਰੱਖੀਆਂ। ਵਿਰੋਧੀ ਧਿਰ ਹੋਟਲ ਐਸੋਸੀਏਸ਼ਨ ਨੇ ਵੀ ਵਾਅਦਾ ਕੀਤਾ ਸਾਡੇ ਨਾਲ ਵੀ ਜਿਹੜੀਆਂ ਮੰਗਾਂ ਨੇ ਉਹ ਸੈਂਟਰ ਗੌਰਮੈਂਟ ਨਾਲ ਤੇ ਮੌਜੂਦਾ ਸਰਕਾਰ ਨਾਲ, congres ਦੀ ਸਰਕਾਰ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ, ਜੇ ਨਹੀਂ ਮਸਲੇ ਦਾ ਹੱਲ ਹੋਊ ਤੇ ਕੋਰਟ 'ਚ ਲਿਜਾਇਆ ਜਾਊਗਾ। ਸੋ ਮੈਂ ਆਪਣੇ ਭਰਾਵਾਂ ਨੂੰ ਜਾਂ ਟੈਕਸੀ ਆਪਰੇਟਰਾਂ ਨੂੰ ਇਹੀ ਇੱਕ ਅਪੀਲ ਕਰਨੀ ਚਾਹੁੰਦਾ ਵੀ ਆਪਾਂ ਇੱਕ ਆਜ਼ਾਦ ਮੁਲਕ ਆ, ਆਜ਼ਾਦ ਮੁਲਕ ਦੇ ਵਾਸੀ ਹਾਂ। ਕਿਤੇ ਵੀ ਕੋਈ ਆਪਣੇ ਨਾਲ ਧੱਕਾ ਹੁੰਦਾ, ਚਾਹੇ ਗੁੰਡਾ ਪਰਚੀ ਕੋਈ ਵੀ ਕੱਟਦਾ ਕਿਤੋਂ ਸਵਾਰੀ ਪਿਕਅਪ ਕਰਨ ਤੋਂ, ਜਾਂ ਤੁਹਾਡੇ ਨਾਲ ਕਿਤੇ ਵੀ ਧੱਕਾ ਹੁੰਦਾ, ਉਹਨੂੰ ਉੱਥੋਂ ਦੇ ਮੰਤਰੀਆਂ ਨੇ ਇੱਕ ਹਦਾਇਤ ਦਿੱਤੀ ਆ, ਅਸੀਂ ਉਹਨਾਂ ਨੂੰ ਹੈਲਪਲਾਈਨ ਨੰਬਰ ਵੀ ਜਾਰੀ ਕਰਨ ਨੂੰ ਕਿਹਾ ਟੂਰਿਸਟ ਲਈ ਵੀ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਹੋਣਾ ਚਾਹੀਦਾ ਵੀ ਟੂਰਿਸਟ ਜਿਹੜਾ ਉਹਦੇ 'ਤੇ ਕੰਪਲੇਂਟ ਲੱਗੇ ਕਰੇ ਵੀ ਤੁਹਾਡੇ ਨਾਲ ਕਿਤੇ ਵੀ ਤੁਸੀਂ ਸਵਾਰੀ ਪਿਕਅਪ ਕਰਨ ਜਾਂਦੇ ਹੋ ਆਲ india ਟੂਰਿਸਟ ਪਰਮਿਟ, ਜਾਂ ਤੁਹਾਡੇ ਨਾਲ ਕਿਤੇ ਵੀ ਸਵਾਰੀ ਨਹੀਂ ਚੁੱਕਣ ਦਿੱਤੀ ਜਾ ਰਹੀ ਜਾਂ ਕਿਤੇ ਵੀ ਧੱਕਾ ਹੁੰਦਾ, ਉਹਨਾਂ ਨੇ ਕਿਹਾ ਵੀ ਸਾਨੂੰ ਹੈਸ਼ਟੈਗ ਕਰਕੇ ਤੁਸੀਂ ਟਵੀਟ ਕਰੋ। ਟਵੀਟ ਕਰਕੇ ਸਾਨੂੰ ਉਹਨਾਂ ਨੇ ਨੰਬਰ ਵੀ ਦਿੱਤੇ ਆਪਣੇ ਵੀ ਇਹ ਨੰਬਰਾਂ 'ਤੇ ਭੇਜੋ, ਅਸੀਂ ਪੂਰੀ ਜ਼ਿੰਮੇਵਾਰੀ ਨਾਲ ਉਹਨਾਂ ਸ਼ਰਾਰਤੀ ਅਨਸਰਾਂ 'ਤੇ ਜਿਹੜੀ ਆ ਕਾਰਵਾਈ ਕਰਾਵਾਂਗੇ।
ਅੱਛਾ, ਕਾਰਵਾਈ ਦੀ ਤਾਂ ਗੱਲ ਕੀਤੀ ਹੈ, ਜਿਹੜੀਆਂ ਗੱਡੀਆਂ ਤੋੜੀਆਂ ਗਈਆਂ ਜਾਂ ਫਿਰ ਲੜਾਈ ਹੋਈ, ਉਹਦੇ ਕਾਰਨ ਪਤਾ ਲੱਗੇ ਨੇ ਵੀ ਕਿਉਂ ਜਿਹੜੀ ਹੋਈ ਹੈ? ਕਿਉਂਕਿ ਲਗਾਤਾਰ ਜਿਹੜੇ ਨੇ Punjab ਦੇ ਲੋਕੀ ਤਾਂ ਸਵਾਲ ਪੁੱਛਦੇ ਨੇ।
ਦੇਖੋ, ਗੱਡੀਆਂ ਖੜੀਆਂ ਭੰਨ ਦਿੱਤੀਆਂ ਗਈਆਂ, ਵਿਵਾਦਤ ਜਿਹੜਾ ਦੋਨਾਂ ਪਾਸਿਓਂ, ਉਧਰੋਂ ਉੱਪਰ ਭੰਨ ਦਿੱਤੀਆਂ ਗਈਆਂ, ਇਧਰੋਂ ਥੱਲੇ ਕੀਰਤਪੁਰ ਸਾਹਿਬ ਭੰਨ ਦਿੱਤੀਆਂ ਗਈਆਂ। ਦੋਨੇ ਸਟੇਟਾਂ 'ਚ ਜਿਹੜਾ ਇੱਕ ਕਈ ਲੋਕਾਂ ਨੇ ਭੜਕਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਅਸੀਂ ਫੇਰ ਉੱਥੇ ਦੀਆਂ ਸਰਕਾਰਾਂ ਨੂੰ ਤੇ ਮੌਜੂਦਾ ਸਰਕਾਰ ਨੂੰ ਵੀ ਸਾਡੀ ਜਿਹੜੀ ਸੇਫਟੀ ਆ, ਚਾਹੇ ਉਹ ਸੈਂਟਰ ਦੀ ਸਰਕਾਰ ਆ, ਤੇ ਉਹ ਸੇਫਟੀ ਜ਼ਰੂਰੀ ਚਾਹੀਦੀ ਆ, ਚਾਹੇ ਕੋਈ ਆਪਰੇਟਰ, ਟੈਕਸੀ ਆਪਰੇਟਰ ਆ ਜਾਂ ਕੋਈ ਵੀ ਟੂਰਿਸਟ ਜਾਂਦਾ, ਉਹ ਸੇਫਟੀ ਜਿਹੜੀ ਆ, ਉਹ ਘੁੰਮਣ ਜਾਂਦਾ, ਇੱਕ ਤਾਂ ਰੁਜ਼ਗਾਰ ਦੇ ਰਿਹਾ, ਉਹ ਸਾਨੂੰ ਵੀ ਰੁਜ਼ਗਾਰ ਦੇ ਰਿਹਾ, ਉਹਨਾਂ ਨੂੰ ਵੀ ਰੁਜ਼ਗਾਰ ਦੇ ਰਿਹਾ, ਤੇ ਬਹੁਤ ਇਹਨੂੰ ਵਿਚਾਰਨ ਦੀ ਲੋੜ ਆ।
ਅੱਛਾ, ਜੇਕਰ ਗੱਲ ਕਰੀਏ ਜਿੱਦਾਂ ਹੁਣ ਟੈਕਸੀ ਚਾਲਕ ਨੇ, ਟੈਕਸੀ ਚਾਲਕ ਬੇਸ਼ੱਕ ਤੁਸੀਂ ਕਹਿੰਦੇ ਹੋ ਵੀ Punjab ਦੇ ਸੂਬੇ ਨਾਲ ਚਾਹੇ ਸੰਬੰਧਿਤ ਹੋਵੇ, ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਵਿਚਾਰੇ ਨੂੰ ਕਿ ਉਹਦੀ ਰਾਤ ਕਿੱਥੇ ਗੁਜ਼ਰਨੀ ਆ। ਉਹ ਤਾਂ ਸਵੇਰੇ ਕਿਤੇ, ਸ਼ਾਮ ਨੂੰ ਕਿਤੇ, ਕਿਉਂਕਿ ਕਹਿੰਦੇ ਨੇ ਕਿ ਆਪਦੀ ਕਿਸੇ ਦੀ ਮੰਜ਼ਿਲ 'ਤੇ ਕਿਸੇ ਜਿਹੜੇ ਮੁਸਾਫਰ ਨੂੰ ਪਹੁੰਚਾਉਣਾ ਉਹਦਾ ਡਿਊਟੀ ਹੁੰਦੀ, ਉਹਦਾ ਫਰਜ਼ ਹੁੰਦਾ। ਲੱਗਦਾ ਨਹੀਂ ਕਿ ਉਹਦੇ ਨਾਲ ਜਿਹੜਾ ਇਹੋ ਜਿਹਾ ਵਿਵਹਾਰ ਨਹੀਂ ਹੋਣਾ ਚਾਹੀਦਾ?
ਬਿਲਕੁਲ, ਜਿਹੜਾ ਇੱਕ ਆਪਰੇਟਰ ਆ, ਇੱਕ ਚਾਹੇ ਕੋਈ ਮਾਲਕ ਆ, ਚਾਹੇ ਕੋਈ ਟੈਕਸੀ ਡਰਾਈਵਰ ਆ, ਇੱਕ ਮਜਬੂਰੀ ਨੂੰ ਜਿਹੜਾ ਕੰਮ ਕਰ ਰਿਹਾ, ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਜੇ ਕੋਈ ਵੀ ਗੱਲ ਹੁੰਦੀ ਆ ਤਾਂ ਬੈਠ ਕੇ ਹੋ ਸਕਦੀ ਆ, ਜਾਂ ਜੇ ਉਹ ਕਿਤੋਂ ਸਵਾਰੀ ਪਿਕਅਪ ਕਰਨ ਗਿਆ ਵਾ, ਕੀ ਪਤਾ ਉਹ ਕਿਹੜੇ ਹਾਲਾਤਾਂ 'ਚੋਂ ਨਿਕਲ ਰਿਹਾ ਜਾਂ ਕਿਹੜੀ ਉਹ ਮਜਬੂਰੀ 'ਚੋਂ ਨਿਕਲ ਰਿਹਾ। ਸੋ ਸਾਨੂੰ ਸਭ ਨੂੰ, ਚਾਹੇ ਕੋਈ ਵੱਡੀ ਯੂਨੀਅਨ ਆ, ਚਾਹੇ ਕੋਈ ਛੋਟੀ ਯੂਨੀਅਨ ਆ, ਕਿਉਂਕਿ ਆਜ਼ਾਦ ਮੁਲਕ ਦੇ ਅਸੀਂ ਵਾਸੀ ਹਾਂ, ਆਤਮ ਨਿਰਭਰ ਲੋਕ ਆ, ਚਾਹੇ ਅਸੀਂ ਆਪਣਾ ਕਿਸੇ ਵੀ ਗਰੁੱਪ 'ਚੋਂ ਕੰਮ ਲੱਭਦੇ ਹਾਂ ਜਾਂ ਕਿਸੇ ਟਰੈਵਲ ਏਜੰਟ ਤੋਂ ਕੰਮ ਲੈਂਦੇ ਹਾਂ ਜਾਂ ਕਿਸੇ ਹੋਰ ਭਰਾ ਤੋਂ ਕੰਮ ਅਸੀਂ ਲੱਭਦੇ ਹਾਂ, ਉਹਨੂੰ ਕਰਨ ਦੇਣਾ ਚਾਹੀਦਾ ਸਾਨੂੰ, ਨਾ ਕਿ ਇੱਕ ਉਹਦੇ 'ਤੇ ਦਬਾਅ ਬਣਾਉਣਾ ਚਾਹੀਦਾ ਜਾਂ ਉਹਦੀ ਕੁੱਟਮਾਰ ਹੋਣੀ ਚਾਹੀਦੀ ਆ ਜਾਂ ਉਹਨੂੰ ਉੱਥੋਂ ਬਰੰਗ ਮੋੜਿਆ ਜਾਣਾ ਚਾਹੀਦਾ ਜਾਂ ਉਹਦੀ 3000 ਦੀ ਪਰਚੀ ਕੱਟਣੀ ਚਾਹੀਦੀ ਆ। ਜੇ ਅਸੀਂ ਉੱਥੇ ਡਿਪਟੀ ਸੀਐਮ ਸਾਹਿਬ ਦੇ ਵੀ ਸਾਹਮਣੇ ਰੱਖੀ ਆ ਵੀ ਜੇ ਅਸੀਂ ਇਹੀ ਵਿਤਕਰਾ ਜਿਹੜਾ ਇੱਥੇ ਹੁੰਦਾ ਅਸੀਂ ਨੀਚੇ ਕਰਨ ਲੱਗ ਜਾਈਏ ਤੇ ਉਹਦਾ ਅੰਜਾਮ ਇਕੱਲਾ Himachal ਨੂੰ ਨਹੀਂ ਲੋਸ ਹੋਣਾ ਉਹਦਾ, ਜਾਂ ਇਕੱਲਾ ਨੁਕਸਾਨ Himachal ਨੂੰ ਨਹੀਂ ਹੋਣਾ, ਉਸਦਾ ਨੁਕਸਾਨ Haryana, Rajasthan, ਯੂਪੀ, ਉੱਤਰਾਖੰਡ, delhi ਉੱਥੇ ਤੱਕ ਜਾਣਾ, ਕਿਉਂਕਿ ਇੰਟਰਨੈਸ਼ਨਲ ਏਅਰਪੋਰਟ 'ਤੇ ਜਾਂ ਕੋਈ ਰੇਲਵੇ ਸਟੇਸ਼ਨ ਨੇ ਸਾਨੂੰ ਆਜ਼ਾਦੀ ਆ, ਆਲ india ਟੂਰਿਸਟ ਪਰਮਿਟ, ਕਿਉਂਕਿ ਆਜ਼ਾਦ ਮੁਲਕ ਦੇ ਅਸੀਂ ਆਜ਼ਾਦ ਵਸਿੰਦੇ ਆ, ਸਾਨੂੰ ਆਜ਼ਾਦੀ ਆ ਆਪਦੇ ਹਿਸਾਬ ਨਾਲ ਕੰਮ ਕਰਨ ਦੀ, ਅਸੀਂ ਕਿਵੇਂ ਕਿਸੇ ਨੂੰ ਬੌਂਡ ਕਰ ਸਕਦੇ ਹਾਂ। ਸੋ ਮੇਰੀ ਫੇਰ ਤੁਹਾਡੇ ਕੋਈ ਮਸਲੇ ਨੇ ਜਾਂ ਤੁਹਾਡੇ ਕੋਈ ਕੁਛ ਵੀ ਆ, ਉਹ ਤੁਸੀਂ ਆਪਦੀਆਂ ਸਰਕਾਰਾਂ ਨਾਲ ਕਰੋ, ਅਸੀਂ ਆਪਦੀਆਂ ਸਰਕਾਰਾਂ ਨਾਲ ਕਰ ਰਹੇ ਹਾਂ।
ਅੱਛਾ, ਤੁਸੀਂ ਇੱਥੇ ਵੀ ਸਰਕਾਰ ਨਾਲ ਕੋਈ ਗੱਲਬਾਤ ਕਰਨ ਦਾ ਜਿਹੜਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਵੱਡਾ ਇਕੱਠ ਵੀ ਕੀਤਾ ਸੀਗਾ, ਕੀ ਉਹਦਾ ਵੀ ਕੋਈ ਮਸਲਾ ਹੱਲ ਹੋ ਗਿਆ ਜਾਂ ਫਿਰ ਉੱਥੇ ਜਿਹੜੇ ਗੱਲਬਾਤ ਹੋਈ ਤੁਹਾਡੇ ਨਾਲ, ਜਿੱਦਾਂ ਤੁਸੀਂ ਦੱਸਿਆ ਕਿ ਉਪ ਮੁੱਖ ਮੰਤਰੀ ਬੈਠੇ ਸੀ ਜਾਂ ਦੋਨੇ ਜਿਹੜੀਆਂ ਇੱਕ ਆਪੋਜੀਸ਼ਨ ਜਾਂ ਮੌਜੂਦਾ ਸਰਕਾਰ ਦੇ ਜਿਹੜੇ ਬੈਠੇ ਸੀ, ਵਿਧਾਇਕ ਬੈਠੇ ਸੀ, ਕੋਈ ਸਿੱਟੇ ਨਿਕਲੇ ਕੁਛ?
ਦੇਖੋ, ਸਿੱਟੇ ਨਿਕਲਣਗੇ, ਜੇ ਆਪਾਂ ਕਹੀਏ ਵੀ ਅੱਜ ਹੀ ਸਿੱਟੇ ਨਿਕਲ ਜਾਣਗੇ। ਆਵਾਜ਼ ਚੁੱਕੀ ਆ ਵੀ ਸੇਫਟੀ ਡਰਾਈਵਰ ਦੀ, ਉਹ ਆਵਾਜ਼ ਜਿਹੜੀ ਆ ਅਸੀਂ ਜ਼ਰੂਰ ਆਪਦੇ ਡਰਾਈਵਰ ਭਰਾਵਾਂ ਦੇ ਨਾਲ ਉਹਨਾਂ ਦੇ ਇਲਾਕੇ ਜਿਹੜੀ ਆਵਾਜ਼ ਲੈ ਕੇ ਜਾਵਾਂਗੇ। ਤੇ ਮੌਜੂਦਾ ਸਰਕਾਰ ਨਾਲ ਵੀ 29 ਤਰੀਕ ਦਾ ਸਮਾਂ ਵਾ, ਮੌਜੂਦਾ ਸਰਕਾਰ ਨਾਲ ਮੀਟਿੰਗ ਦਾ ਦੇਖਦੇ ਹਾਂ ਵੀ ਮੀਟਿੰਗ ਮੌਜੂਦਾ ਸਰਕਾਰ ਨਾਲ ਹੁੰਦੀ ਆ ਜਾਂ ਕੀ ਉਹਦੇ 'ਤੇ ਸਿੱਟਾ ਨਿਕਲਦਾ, ਤੇ ਉਸ ਤੋਂ ਬਾਅਦ ਹੀ ਅਸੀਂ ਅੱਗੇ ਆਪਦੇ ਭਰਾਵਾਂ ਨੂੰ ਦੱਸਾਂਗੇ।
Punjab ਸਰਕਾਰ ਨਾਲ ਜਿਹੜੀ ਆ ਤੁਹਾਡੀ ਮੀਟਿੰਗ ਹੈ, ਕਿਹਦੇ ਨਾਲ ਮੀਟਿੰਗ ਹੈ?
ਜੀ, Punjab ਸਰਕਾਰ ਨਾਲ ਉਹਨਾਂ ਦੇ ਸੀਐਮ ਸਾਹਿਬ ਨਾਲ ਮੀਟਿੰਗ ਆ, ਮੁੱਖ ਮੰਤਰੀ ਸਾਹਿਬ ਨਾਲ।
ਮੁੱਖ ਮੰਤਰੀ Punjab ਨਾਲ ਮੀਟਿੰਗ ਹੈ। ਅੱਛਾ, ਕੀ ਮੰਗਾਂ ਕੀ ਨੇ Punjab ਸਰਕਾਰ ਤੋਂ, ਕੀ ਮੰਗਾਂ ਨੇ? ਕਿਉਂਕਿ ਉੱਥੇ ਤਾਂ ਤੁਹਾਡੇ ਜਿਹੜੇ ਲੜਾਈ ਝਗੜੇ ਸੀ ਜਾਂ ਜਿਹੜੀ ਕੁੱਟਮਾਰ ਹੁੰਦੀ ਸੀ ਜਾਂ ਗੱਡੀਆਂ ਤੋੜੀਆਂ ਜਾਂਦੀਆਂ ਸੀ, ਉਹ ਮਸਲੇ ਸੀ। Punjab ਦੇ ਕੀ ਮਸਲੇ ਨੇ Punjab ਦੇ?
Punjab ਦੇ ਜਿਹੜੇ ਮਸਲੇ ਆ, ਪਹਿਲੀ ਗੱਲ ਤਾਂ ਸੇਫਟੀ ਦੀ ਹੋਈ ਆ, ਟੈਕਸੀ ਆਪਰੇਟਰ ਦੀ ਜਿਹੜੀ ਸੇਫਟੀ ਆ। ਸਾਡੇ ਕਈ ਵੀਰ ਤੁਸੀਂ ਦੇਖਿਆ ਹੋਣਾ ਵੀ ਪਿੱਛੇ ਗੱਡੀ ਬੁਕਿੰਗ ਕਰਕੇ ਲੈ ਜਾਂਦੇ ਆ, ਕਈ ਵੀਰਾਂ ਦਾ ਕਤਲ ਹੋ ਗਿਆ ਜਾਂ ਕਈ ਜਿਹੜੀਆਂ ਬੁਕਿੰਗਾਂ ਨੇ, ਸੇਫਟੀ ਦੀ ਗੱਲ ਆ। ਤੇ ਦੂਜੇ ਜਿਹੜੇ Punjab ਦੇ ਮਸਲੇ ਬੜੇ ਪਿਛਲੇ ਲੰਬੇ ਸਮੇਂ ਤੋਂ ਲਮਕ ਰਹੇ ਆ, ਟੈਕਸਾਂ ਦਾ ਮਸਲਾ ਵਾ ਜਾਂ ਐਗਰੀਗੇਟਰ ਪਾਲਿਸੀ ਦਾ ਮਸਲਾ ਵਾ ਜਾਂ ਟੈਕਸ ਸੈਸ਼ਨ ਸੋਧ ਬਿੱਲ 2021, ਜਿਹੜਾ ਕਿ ਸਾਡੇ ਅੱਜ ਤਲਵਾਰ ਲਮਕੀ ਹੋਈ ਆ ਉਸ ਦਾ ਮਸਲਾ ਵਾ। ਹੋਰ ਕਈ ਅਜਿਹੇ ਜਿਹੜੇ ਮਸਲੇ ਆ ਟੇਬਲ ਤੇ ਬਹਿ ਕੇ ਸੁਲਝ ਸਕਦੇ ਆ, ਉਹ ਮੌਜੂਦਾ ਸਰਕਾਰ ਤੋਂ ਅਸੀਂ ਹੱਲ ਕਰਾਉਣਾ ਚਾਹੁੰਦੇ ਆ ਆਪਣੇ।
ਜੀ ਬਿਲਕੁਲ, ਇਹ ਸਨ ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਸਰਨਜੀਤ ਸਿੰਘ ਕਲਸੀ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਬਾਹਰਲੇ ਸੂਬਿਆਂ ਦੇ ਜਿਹੜੇ ਉਪ ਮੁੱਖ ਮੰਤਰੀ ਜਾਂ ਫਿਰ ਜਿਹੜੇ ਵਿਧਾਇਕ ਨੇ, ਉਹਨਾਂ ਨਾਲ ਜ਼ਰੂਰ ਜਿਹੜੀਆਂ ਨੇ ਮੀਟਿੰਗਾਂ ਹੋਈਆਂ ਨੇ, ਜ਼ਰੂਰ ਉਹਨਾਂ ਨੇ ਜਿਹੜਾ ਆਸ਼ਵਾਸਨ ਦਵਾਇਆ ਕਿ ਰਲ ਮਿਲ ਕੇ ਜਿਹੜੀ ਭਾਈਚਾਰਕ ਸਾਂਝ ਵੀ ਬਣਾਉਣੀ ਚਾਹੀਦੀ ਹੈ ਤੇ ਇਹਦੇ ਸਿੱਟੇ ਨਿਕਲਣਗੇ। ਉੱਥੇ ਹੀ Punjab ਸਰਕਾਰ ਦੇ ਨਾਲ ਵੀ ਜਿਹੜੀ ਇੱਕ ਮੀਟਿੰਗ ਜਿਹੜੀ ਆ 29 ਜੁਲਾਈ ਨੂੰ ਜਿਹੜੀ ਆ ਫਿਕਸ ਹੋਈ ਹੈ। ਕਿਹਾ ਜਾ ਰਿਹਾ ਕਿ Punjab ਦੇ ਜਿਹੜੇ ਮੁੱਦੇ ਨੇ, ਉਹਨਾਂ ਦੀ ਵੀ ਜਿਹੜੀ ਆ ਆਵਾਜ਼ ਚੱਕੀ ਜਾਵੇਗੀ। Living India News ਲਈ ludhiana ਤੋਂ ਰਾਜਵਿੰਦਰ ਸਿੰਘ।